ਤੁਸੀਂ ਇੱਧਰ ਦੇਖੋ ਮੇਰੇ ਕੋਲ, ਨਾਰਮਲ, ਆਪਾਂ ਨਾਰਮਲ। ਸਾਰੇ ਬਾਹਰ ਹੀ ਪੀਵਾਂਗੇ।
ਬਾਹਰ ਆ, ਬਾਹਰ। ਉਹ ਰਾਜੇ, ਬਾਹਰ ਆ ਰਹੇ ਨੇ, ਬਾਹਰ।
ਓ ਯਾਰ, ਫਿੱਕੀ ਚਾਹ ਲਿਆ, ਦੁੱਧ।
ਕਸ਼ਮੀਰ। ਪੈਰਾਂ ਦੀ ਕੱਲੀ ਨਾ ਲਈ ਫਿਰ, ਅੱਗੇ ਉੱਪਰ ਫੋਟੋ ਵੀ ਲੈਣੀ ਪਊਗੀ। ਤੇ ਸਾਡੀ ਵੀ ਲੈਣੀ ਨਾਲ। ਸਾਡੀ ਵੀ ਆਈ ਵਿੱਚ ਨਹੀਂ?
ਹਾਂਜੀ, ਹਾਂਜੀ।
ਸਟਾਰਟ ਕਰ। ਇੱਕ ਮਿੰਟ।
ਚਲੋ ਜੀ।
ਬੋਲੇ ਸੋ ਨਿਹਾਲ। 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 ਬੋਲੇ ਸੋ ਨਿਹਾਲ।
ਇਹ ਕਬੂਲ ਕਰ ਲੈਣਾ, ਕਿਉਂਕਿ ਆਪਾਂ ਬਹੁਤ ਵੱਡੇ ਨਹੀਂ ਆ। ਮੇਰੀ ਸ਼ਰਧਾ ਸੀ ਮਨ, ਮੈਂ ਇਹਨਾਂ ਨੂੰ ਥੋੜ੍ਹੀ ਜਿਹੀ ਭੇਟ ਦੇ ਰਿਹਾ ਤੇ ਲੈ ਲੈਣਾ ਕਿ ਡਾਕਟਰ ਸਾਹਿਬ, ਪਹਿਲਾਂ ਤੁਸੀਂ ਆ ਜਾਓ।
ਇਕੱਠੀ।
ਇਹਨੂੰ ਇੱਥੇ ਰੱਖ ਦਿਓ ਜੀ। ਇਹ ਆਓ। ਬੋਲੇ ਸੋ ਨਿਹਾਲ। ਸੋ ਨਿਹਾਲ। ਸੋ ਨਿਹਾਲ।
ਬੋਲੇ ਸੋ ਨਿਹਾਲ।
ਉਹਦਾ ਅਰਥ ਕੀ ਹੈ? ਧਰਮ ਦੇ ਮਾਰਗ ਚੱਲਦੇ ਹੋ, ਧਰਮ ਦਾ ਮਾਰਗ ਹੈ ਪਰਿਤਿਆਗ, ਦੂਜੇ ਦੀ ਸੇਵਾ ਕਰਨੀ ਜੀ, ਸਾਰੇ ਜੀਵਾਂ ਨੂੰ ਸੁਖੀ ਕਰਨਾ। ਮਹਾਰਾਜ ਸਵਾ ਤੋਲਾ ਸੋਨੇ ਦਾ ਸੋ ਤੀਰ ਅੱਗੇ ਸੋਨਾ ਸਵਾ ਤੋਲਾ ਲਾਉਂਦੇ ਸੀ ਤੀਰ। ਇਸੀ ਕਰਕੇ ਉਹਨਾਂ ਦਾ ਕੋਈ ਵੈਰੀ ਨਹੀਂ ਸੀ, ਕੋਈ ਪਰਾਇਆ ਨਹੀਂ ਸੀ, ਕਿਉਂਕਿ ਜੋ ਸੀ ਉਹਨਾਂ ਨੇ ਇਹੀ ਸਬਕ ਚਲਾਇਆ, ਧਰਮ ਦੇ ਮਾਰਗ ਚੱਲਦਿਆਂ ਤੁਧ ਕਰੇ ਜਹਾਨ।
ਹੋ ਜਾ, ਅੱਗੇ ਹੋ ਜਾਈ ਬਾਕੀ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਲਾਓ ਜੀ ਹੱਥ, ਲਾਓ ਜੀ ਹੱਥ। ਪ੍ਰਧਾਨ ਜੀ, ਆਜੋ, ਆਜੋ। ਵਾਹਿਗੁਰੂ ਜੀ ਕਾ ਖਾਲਸਾ।
ਹਾਂ ਸਰ, ਕੀ ਨਾਮ ਹੈ?
ਮੇਰਾ ਕ੍ਰਿਸ਼ਨ ਕੁਮਾਰ ਨਾਮ ਆ।
ਕਿਸ ਟਾਈਪ ਕੈਂਪ ਲਾਇਆ, ਕਿਸ ਟਾਈਪ ਦੀਆਂ ਬਿਮਾਰੀਆਂ ਦਾ ਤੁਸੀਂ ਇਲਾਜ ਕਰਦੇ ਹੋ?
ਇਹਦੇ ਬਿਮਾਰੀਆਂ ਜਿਵੇਂ ਸਰਵਾਈਕਲ, ਸਾਇਟਿਕਾ ਪੇਨ, ਗੋਡੇ ਦੇ ਪੇਨ ਔਰ ਆਪਣਾ ਮਾਈਗ੍ਰੇਨ, ਸ਼ੂਗਰ, ਯਾਨੀ ਕਿ ਨਸਾਂ ਦੀ ਸਾਰੀ ਪ੍ਰੋਬਲਮਾਂ ਦੇ ਸਾਹਮਣੇ ਐਕੂਪ੍ਰੈਸ਼ਰ ਪੁਆਇੰਟ ਨਾਲ ਅਸੀਂ ਉਹਨਾਂ ਦਾ ਇਲਾਜ ਕਰਦੇ ਹਾਂ।
ਕਿੰਨੇ ਲੋਕਾਂ ਦਾ ਸਹਿਯੋਗ ਮਿਲਿਆ ਜੀ ਤੁਹਾਨੂੰ?
ਇਹਨਾਂ ਨੂੰ ਅਸੀਂ ਸਾਡੇ ਕੋਲ ਪੇਸ਼ੈਂਟ ਡੇਲੀ 30-35 ਪੇਸ਼ੈਂਟ ਹੋ ਜਾਂਦੇ ਸੀਗੇ, 30-35 ਤੋਂ ਵੱਧ ਵੀ ਹੋ ਜਾਂਦੇ ਨੇ। ਯਾਨੀ ਡੇਲੀ ਪੇਸ਼ੈਂਟ ਅਸੀਂ 40 ਦੇ ਕਰੀਬ ਅਸੀਂ ਡੇਲੀ ਦੇਖਦੇ ਹਾਂ, ਸਵੇਰੇ 9 ਵਜੇ ਤੋਂ ਲੈ ਕੇ 4 ਵਜੇ ਤੱਕ।
ਅਕਸਰ ਕਹਿੰਦਾ ਬੁਢਾਪੇ ਦੇ ਜਿਹੜਾ 40 ਸਾਲ ਤੋਂ ਬਾਅਦ ਉਨ ਬਿਮਾਰੀਆਂ ਦਾ ਅਸਰ ਹੈ, ਕਿ ਉਸ ਟਾਈਪ ਦੇ ਮਰੀਜ਼ ਵੀ ਆਏ ਤੁਹਾਡੇ ਕੋਲ?
ਬਹੁਤ 60 70 70 ਵਾਲੇ ਵੀ ਆਏ ਨੇ, 80 ਸਾਲ ਦੇ ਵੀ ਆਏ ਨੇ, ਯਾਨੀ ਕਿ ਐਂ ਲਾ ਲਓ ਵੀ 18 ਸਾਲ ਦੇ ਤੱਕ ਦੇ ਵੀ ਆਏ ਨੇ, ਜਿਹਨਾਂ ਨੂੰ ਪ੍ਰੋਬਲਮ ਗੋਡਿਆਂ ਦੀ ਵੀ ਹੈਗੀ ਆ ਹੁਣ ਤੱਕ, ਯਾਨੀ ਕਿ ਜ਼ਿਆਦਾ ਪ੍ਰੋਬਲਮ ਹੈਗੀ 18, 70, 80 ਜਿੰਨੀ ਵੀ ਪ੍ਰੋਬਲਮ ਹੈਗੀ ਆ, ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਆ। ਜਿਵੇਂ ਜਿੰਨੀ ਵੀ ਨਸਾਂ ਦੀ ਪ੍ਰੋਬਲਮਾਂ ਨੇ, ਜਿਵੇਂ ਜ਼ਿਆਦਾ ਜ਼ਿਆਦਾ ਬੇਸ ਤਾਂ ਜ਼ਿਆਦਾ ਆ ਰਹੀ ਆ ਗੋਡਿਆਂ ਦੀ, ਇੱਕ ਗੋਡਿਆਂ ਦੀ, ਇੱਕ ਸਰਵਾਈਕਲ, ਇੱਕ ਸਾਇਟਿਕਾ ਦੀ, ਜਿਹਨੇ ਪੇਨ ਦਰਦ ਉਹ ਕਹਿੰਦੇ ਆਪਾਂ ਸਾਇਟਿਕਾ ਕਹਿੰਦੇ।
ਗੁਰਦੁਆਰਾ ਸਾਹਿਬ ਦਾ ਕੀ ਕਹਿਣਾ ਜਦੋਂ ਉਪਰਾਲੇ ਨੂੰ ਲੈ ਕੇ ਤੁਹਾਡੇ ਨਾਲ ਸਹਿਯੋਗ ਨਾਲ ਕੰਮ
ਇਹਨਾਂ ਦਾ ਬਹੁਤ ਹਾਂ, ਇਹਨਾਂ ਦਾ ਬਹੁਤ ਧੰਨਵਾਦ ਆ ਜਿਹੜਾ ਸਾਡਾ ਪੂਰਾ ਸਾਥ ਦਿੱਤਾ ਇਹਨਾਂ ਨੇ ਕੈਂਪ ਵਿੱਚ। ਸਾਨੂੰ ਕੋਈ ਚੀਜ਼ ਦੀ ਇਹਨਾਂ ਨੇ ਕਮੀ ਨਹੀਂ ਦਿੱਤੀ, ਸਾਡੇ ਨਾਲ ਖੜ੍ਹੇ ਰਹੇ ਨੇ ਜਿੰਨਾ ਵੀ। ਇਹਨਾਂ ਨੇ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਇਹਨਾਂ ਦਾ ਮੈਂ, ਕਮੇਟੀ ਵਾਲਿਆਂ ਦਾ, ਜਿਨ੍ਹਾਂ ਦੇ ਪ੍ਰਧਾਨ ਜੀ ਦਾ ਵੀ, ਜੋ ਵੀ ਇਹਨਾਂ ਦੇ ਮੈਂਬਰ ਨੇ, ਸਭ ਦਾ ਬਹੁਤ ਬਹੁਤ ਧੰਨਵਾਦ ਕਰਨਾ ਉਹਨਾਂ ਨੇ।
ਠੀਕ ਹੈ।
ਵਾਹਿਗੁਰੂ ਜੀ ਕੀ ਫਤਿਹ। ਇੱਥੇ ਅੱਜ ਸਾਡੇ ਚੈਨਲ ਨਾਲ ਆਏ ਨੇ, ਉਹਨਾਂ ਵੀਰਾਂ ਨੇ ਬਿਨਾਂ ਪੈਸੇ ਤੋਂ ਇਹ ਸੇਵਾ ਕੀਤੀ ਹੈ ਤੇ ਅਸੀਂ ਉਹਨਾਂ ਦਾ ਬੜਾ ਧੰਨਵਾਦੀ ਹਾਂ। ਤੇ ਬਾਕੀ ਇਹ ਜਿਹੜੇ ਡਾਕਟਰਾਂ ਦੀ ਟੀਮ ਸੀ, ਉਹਨਾਂ ਦੇ ਵੀ ਅਸੀਂ ਤਹਿ ਦਿਲੋਂ ਧੰਨਵਾਦੀ ਹਾਂ। ਬੜੇ ਮਰੀਜ਼ਾਂ ਨੂੰ ਰਾਹਤ ਮਿਲੀ ਹੈ। ਇਹ ਕੈਂਪ ਹਰ ਥਾਂ ਤੇ ਲੱਗਣੇ ਚਾਹੀਦੇ ਨੇ, ਲੋਕਾਂ ਨੂੰ ਸੁਵਿਧਾ ਬੜੀ ਮਿਲੇਗੀ ਤੇ ਬਿਮਾਰੀਆਂ ਦਾ ਨਾਸ ਹੋਏਗਾ। ਇਹਨਾਂ ਸ਼ਬਦਾਂ ਨਾਲ ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਕੀ ਨਾਮ ਹੈ?
ਨਾਮ ਮੇਰਾ ਭਾਈ ਰਤਨ ਸਿੰਘ ਜੀ।
ਕਿਸ ਚੀਜ਼ ਦਾ ਇਹ ਗੁਰਦੁਆਰਾ ਸਾਹਿਬ ਤੇ ਕੈਂਪ ਰਖਾਇਆ ਗਿਆ ਤੁਹਾਡੇ ਵੱਲੋਂ?
ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ, ਗਲੀ ਨੰਬਰ 16 ਤੋਂ 20, ਯਾਦਗਾਰ ਜਥੇਦਾਰ ਬਾਬਾ ਕਰਮ ਸਿੰਘ ਜੀ ਤੇ ਉਹਨਾਂ ਦੀ ਕਮੇਟੀ, ਜੋ ਮੌਜੂਦਾ ਕਮੇਟੀ ਹੈ, ਉਹਨਾਂ ਨੇ ਇੱਕ ਉਪਰਾਲਾ ਕੀਤਾ ਸੀ। ਸਾਡੇ ਕੋਲੇ ਡਾਕਟਰਾਂ ਦੀ ਟੀਮ ਆਈ ਸੀ ਤੇ ਉਹਨਾਂ ਨੇ ਸਾਨੂੰ ਇਹ ਕਿਹਾ ਸੀ ਕਿ ਅਸੀਂ ਐਕਿਊਪ੍ਰੈਸ਼ਰ ਕੈਂਪ ਜਿਹੜਾ ਹੈਗਾ ਇੱਕ ਲਗਾਉਣਾ ਚਾਹੁੰਦੇ ਹਾਂ। ਤੇ ਜੋ ਐਕਿਊਪ੍ਰੈਸ਼ਰ ਹੈਗਾ ਉਹ ਗਵਾਸਾ ਨਾਮ ਤੇ ਹੈਗਾ ਤੇ ਨਾਭੇ ਤੋਂ ਟੀਮ ਹੈ ਇਹ, ਜਿਨ੍ਹਾਂ ਨੇ 7 ਦਿਨ ਦੀ ਅਥੱਕ ਮਿਹਨਤ ਦੇ ਨਾਲ ਤਕਰੀਬਨ ਹਰ ਰੋਜ਼ 25 ਤੋਂ 30 ਜਿਹੜੇ ਮਰੀਜ਼ ਆਉਂਦੇ ਸੀ, ਉਹਨਾਂ ਦਾ ਨਿਰੀਖਣ ਕੀਤਾ, ਐਕੂਪ੍ਰੈਸ਼ਰ ਕੀਤਾ ਉਹਨਾਂ ਨੂੰ, ਜਿਨ੍ਹਾਂ ਦੇ ਵਿੱਚ ਪੈਰਾਂ ਤੋਂ ਲੈ ਕੇ ਮੋਢਿਆਂ ਤੱਕ, ਗੋਡਿਆਂ ਦਾ, ਪਿੱਠ ਦਾ, ਸਰਵਾਈਕਲ, ਸ਼ੂਗਰ ਔਰ ਜੁਆਇੰਟ ਪੇਨ ਤੇ ਜੋ ਦਰਦਾਂ ਸੀਗੀਆਂ ਸਰੀਰ ਲੋਕਾਂ ਦੀਆਂ, ਤਕਰੀਬਨ ਪੇਸ਼ੈਂਟਾਂ ਦੀਆਂ, ਉਹਨਾਂ ਨੂੰ ਇਹਨਾਂ ਨੇ ਬਹੁਤ ਵਧੀਆ ਸੁਚੱਜੇ ਢੰਗ ਦੇ ਨਾਲ ਆਪਣਾ ਐਕੂਪ੍ਰੈਸ਼ਰ ਦੇ ਕੇ ਤੇ ਵਾਹਵਾ ਜਨਤਾ ਦੀ ਰਹੀ ਆ, ਸੰਗਤਾਂ ਕੋਈ ਠੀਕ ਵੀ ਹੋਈਆਂ ਨੇ। ਸੋ ਮੈਂ ਆਸ ਕਰਦਾ ਭਵਿੱਖ ਦੇ ਵਿੱਚ ਵੀ ਜਦੋਂ ਸਾਨੂੰ ਫੇਰ ਦੁਬਾਰਾ ਲੋੜ ਪਵੇਗੀ ਇਹਨਾਂ ਦੀ।